ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ ਤੇਰਾਂ। ਦੁਪਹਿਰਾ ਢਲ ਜਾਣ ਤੱਕ ਵੀ ਪਿੰਡ ਦੇ ਸਰਪੰਚ ਸੱਜਣ ਸਿਉਂ ਦੇ ਵਿਹੜੇ ਵਿੱਚ ਡਈਆਂ ਕੁਰਸੀਆਂ ਉੱਤੇ ਪਿੰਡ ਦੇ ਪੰਦਰਾਂ ਵੀਹ ਬੰਦੇ ਬੈਠੇ ਸਨ। ਇੰਨੇ ਕੁ ਹੀ ਮੰਜਿਆਂ ਉੱਤੇ ਸਨ। ਉਹਨਾਂ ਦੇ ਸਾਹਮਣੇ ਵੱਡੀ ਸਕਰੀਨ ਵਾਲਾ ਟੈਲੀਵਿਜ਼ਨ ਸਵੇਰ ਤੋਂ ਹੀ ਚੱਲ ਰਿਹਾ ਸੀ। ਗਲੇ ਦੇ ਕੈਂਸਰ ਹੋਣ ਕਾਰਨ ਮੁੱਖ ਮੰਤਰੀ ਦੇ ਘਰਵਾਲੀ ਨੂੰ ਇਲਾਜ ਲਈ ਅਮਰੀਕਾ ਦੇ ਕਈ ਚੱਕਰ ਕੱਢਣੇ ਪਏ, ਪਰ ਪਿਛਲੇ ਕੁਝ ਸਮੇਂ ਤੋਂ ਉਹ ਚੰਡੀਗੜ੍ਹ ਦੇ ਇੱਕ ਹਸਪਤਾਲ ਵਿੱਚ ਦਾਖਲ ਰਹੀ। ਉੱਥੇ ਹੀ ਉਹ ਪੂਰੀ ਹੋ ਗਈ। ਉਸ ਦਿਨ ਇੱਕ ਵੱਡੀ ਗੱਡੀ ਨੂੰ ਫੁੱਲਾਂ ਨਾਲ ਸ਼ਿੰਗਾਰ ਕੇ ਉਸ ਉੱਪਰ ਉਸ ਦੀ ਲਾਸ਼ ਰੱਖ ਚੰਡੀਗੜ੍ਹੋਂ ਸੰਸਕਾਰ ਲਈ ਪਿੰਡ ਲਿਆਂਦਾ ਜਾ ਰਿਹਾ ਸੀ। ਪਿੰਡਾਂ ਸ਼ਹਿਰਾਂ ਵਿੱਚੋਂ ਦੀ ਲੰਘ ਕੇ ਆ ਰਹੀ ਗੱਡੀ ਉੱਤੇ ਰੱਖੀ ਲਾਸ਼ ਦੇ ਦ੍ਰਿਸ਼ ਨਾਲੋਂ ਨਾਲ ਟੈਲੀਵਿਜ਼ਨ ਉੱਤੇ ਦਿਖਾਏ ਜਾ ਰਹੇ ਸਨ। ਲਾਸ਼ ਵਾਲੀ ਗੱਡੀ ਦੇ ਅੱਗੇ ਪਿੱਛੇ ਪੁਲਿਸ ਦੀਆਂ ਜਿਪਸੀਆਂ ਚੱਲ ਰਹੀਆਂ ਸਨ। ਉਸ ਤੋਂ ਪਿੱਛੋਂ ਮੁੱਖ ਮੰਤਰੀ ਆਪ ਅਤੇ ਉਸ ਦਾ ਪਰਿਵਾਰ ਸੀ। ਮੰਤਰੀ ਅਤੇ ਉਹਨਾਂ ਦੀ ਪਾਰਟੀ ਨਾਲ ਸੰਬੰਧਿਤ ਲੀਡਰਾਂ ਦੀਆਂ ਗੱਡੀਆਂ ਵੀ ਉਸ ਕਾਫਲੇ ਦੇ ਨਾਲ ਸਨ। ਕਈ ਦ੍ਰਿਸ਼ਾਂ ਵਿੱਚ ਸੜਕ ਦੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਆਪਣੇ ਹੱਥਾਂ ਵਿੱਚ ਫੁੱਲਾਂ ਦੇ ਹਾਰ ਲਈ ਖੜੇ ਵੀ ਦਿਖਾਈ ਦਿੱਤੇ। ਬੀਬੀ ਜੀ ਅਮਰ ਰਹੇ। ਜਦੋਂ ਲਾਸ਼ ਵਾਲੀ ਗੱਡੀ ਉਹਨਾਂ ਲੋਕਾਂ ਦੇ ਅੱਗੋਂ ਦੀ ਲੰਘਦੀ ਤਾਂ ਉਹਨਾਂ ਵਿੱਚੋਂ ਕਈਆਂ ਦੇ ਮੂੰਹੋਂ ਇਹ ਨਾਅਰਾ ਵੀ ਨਿਕਲਦਾ। ਸੱਜਣ ਸਰਪੰਚ ਅਤੇ ਉਸ ਖਿੱਤੇ ਦੇ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਕੱਲ੍ਹ ਰਾਤੀਂ ਹੀ ਚੰਡੀਗੜ੍ਹੋਂ ਹੁਕਮ ਆਇਆ ਕਿ ਆਪਣੇ ਪਿੰਡ ਦੇ ਲੋਕਾਂ ਨੂੰ ਪੰਚਾਇਤ ਘਰਾਂ ਦੇ ਟੀਵੀ ਸੈੱਟਾਂ ਉੱਤੇ ਬੀਬੀ ਜੀ ਦੀ ਲਾਸ਼ ਲੈ ਕੇ ਆ ਰਹੀ ਗੱਡੀ ਵਾਲਾ ਪ੍ਰੋਗਰਾਮ ਜ਼ਰੂਰ ਦਿਖਾਇਆ ਜਾਵੇ। ਸਾਨੂੰ ਬਿਠਾ ਕੇ ਸੱਜਣ ਸਰਪੰਚ ਆਪ ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ। ਤਿੰਨ ਚਾਰ ਚਿੱਟ ਕੱਪੜੀਆਂ ਦੇ ਨਾਲ ਗੱਡੀ ਵਿੱਚ ਬੈਠ ਤੁਰ ਗਏ ਸਰਪੰਚ ਨੂੰ ਦੇਖ ਨਾਜ਼ਰ ਨੇ ਦੁਪਹਿਰ ਵੇਲੇ ਵੀ ਕੁਸਰ ਮੁਸਰ ਕੀਤੀ, ਪਰ ਉਸ ਵੇਲੇ ਬਹੁਤਿਆਂ ਦਾ ਧਿਆਨ ਟੀਵੀ ਸਕਰੀਨ ਵੱਲ ਸੀ। ਨਾਜ਼ਰ ਦੀ ਕੁਰਸੀ ਲਾਗੇ ਬੈਠੇ ਜਾਗਰ ਨੇ ਉਸ ਦੇ ਚਿਹਰੇ ਵੱਲ ਦੇਖ ਅੱਖਾਂ ਹੀ ਅੱਖਾਂ ਰਾਹੀਂ ਉਸ ਦੀ ਗੱਲ ਦੀ ਹਾਮੀ ਭਰੀ। ਸਾਲੇ ਖੈਖਣ ਕਰਦੇ ਨੇ। ਦੁਪਹਿਰ ਵੇਲੇ ਤੋਂ ਟੀਵੀ ਸਕਰੀਨ ਉਤਲੇ ਦ੍ਰਿਸ਼ ਦੇਖ ਦੇਖ ਕੁਰਸੀ ਉੱਤੇ ਅੱਕੇ ਬੈਠੇ ਨਾਜ਼ਰ ਨੇ ਉੱਠ ਕੇ ਬਾਹਰ ਵੱਲ ਨੂੰ ਜਾਂਦਿਆਂ ਇਹ ਗੱਲ ਆਪਣੇ ਆਪ ਨਾਲ ਹੀ ਕੀਤੀ। ਨਾਜ਼ਰ ਨੂੰ ਉੱਠ ਕੇ ਤੁਰ ਪਿਆ ਦੇਖ ਉੱਥੇ ਬੈਠੇ ਹੋਰ ਕਈਆਂ ਨੇ ਵੀ ਉਸਲ ਵੱਟੇ ਲੈਣੇ ਸ਼ੁਰੂ ਕਰ ਦਿੱਤੇ, ਪਰ ਉੱਥੋਂ ਉੱਠ ਕੇ ਜਾਣ ਲਈ ਕਿਸੇ ਦਾ ਵੀ ਹੀਆ ਨਾ ਪਿਆ। ਨਾਜ਼ਰ ਦੇ ਜਾਣ ਤੋਂ ਤਿੰਨ ਚਾਰ ਮਿੰਟ ਬਾਅਦ ਮੰਜੇ ਤੋਂ ਉੱਠ ਨੀਵੀਂ ਪਾ ਬਾਹਰ ਵੱਲ ਨੂੰ ਤੁਰ ਪਏ ਜਾਗਰ ਵੱਲ ਕਈਆਂ ਨੇ ਹੈਰਾਨੀ ਨਾਲ ਵੇਖਿਆ, ਪਰ ਉਹ ਬਿਨਾਂ ਕਿਧਰੇ ਹੋਰ ਦੇਖੇ ਛੇਤੀ ਤੋਂ ਛੇਤੀ ਸਰਪੰਚ ਦੇ ਘਰ ਤੋਂ ਦੂਰ ਚਲਿਆ ਜਾਣਾ ਚਾਹੁੰਦਾ ਸੀ ਤਾਂ ਕਿ ਪਿੱਛੋਂ ਕੋਈ ਉਸ ਨੂੰ ਆਵਾਜ਼ ਨਾ ਮਾਰ ਲਵੇ। ਦੇਖ ਲੋ ਓਏ ਵੱਡੇ ਘਰਾਂ ਦੇ ਚੋਜ, ਸੁਣਿਆ ਘਰਵਾਲੀ ਦੇ ਇਲਾਜ ਲਈ ਇਹਨਾਂ ਸਰਕਾਰੀ ਖਜ਼ਾਨੇ ਵਿੱਚੋਂ ਅੰਤਾਂ ਦਾ ਪੈਸਾ ਖਰਚਿਆ, ਪਰ ਬਚੀ ਉਹ ਫੇਰ ਵੀ ਨਹੀਂ।
ਆਪਣੇ ਤੋਂ ਕਾਫੀ ਅੱਗੇ ਲੰਘ ਗਏ ਨਾਜਰ ਨਾਲ ਜਾਗਰ ਭੱਜ ਕੇ ਰਲਿਆ ਤਾਂ ਇਹ ਗੱਲ ਦੱਸਣੋਂ ਉਹ ਆਪਣੇ ਆਪ ਨੂੰ ਰੋਕ ਨਾ ਸਕਿਆ। ਓਏ, ਇਸ ਜਨਾਨੀ ਨੇ ਬਥੇਰਾ ਪੈਸਾ ਵੱਢਿਆ ਲੋਕਾਂ ਕੋਲੋਂ। ਕਹਿੰਦੇ ਜਦੋਂ ਵੱਡੇ ਵੱਡੇ ਅਫਸਰਾਂ ਦੀਆਂ ਤਰੱਕੀਆਂ ਜਾਂ ਬਦਲੀਆਂ ਹੋਣੀਆਂ ਤਾਂ ਉਹ ਖੁਦ ਆਪ ਅਫਸਰਾਂ ਨਾਲ ਬੈਠਦੀ, ਸ਼ਾਮ ਵੇਲੇ ਨੋਟਾਂ ਦੀਆਂ ਬੋਰੀਆਂ ਭਰ ਭਰ ਘਰ ਨੂੰ ਜਾਂਦੀਆਂ। ਨਾਜਰ ਦੀ ਆਖੀ ਗੱਲ ਸੁਣ ਉਸ ਦੇ ਪਿੱਛੇ ਪਿੱਛੇ ਤੁਰੇ ਜਾ ਰਹੇ ਜਾਗਰ ਨੇ ਬਰਾਬਰ ਆ ਉਸ ਦੇ ਚਿਹਰੇ ਵੱਲ ਦੇਖਿਆ, ਜਿਹੜਾ ਗੁੱਸੇ ਨਾਲ ਪੂਰੀ ਤਰ੍ਹਾਂ ਭਖਿਆ ਹੋਇਆ ਲੱਗਿਆ। ਉਹ ਨਾਜਰ ਸਿਆਂ, ਤੇਰਾ ਤਾਂ ਪਹਿਲਾਂ ਤੋਂ ਹੀ ਸਰਪੰਚ ਦੀ ਢਾਣੀ ਨਾਲ ਉੱਠਣਾ ਬੈਠਣਾ ਹੈ, ਇਹਨਾਂ ਦੇ ਪੋਤੜਿਆਂ ਤੋਂ ਤਾਂ ਤੂੰ ਪੂਰੀ ਤਰ੍ਹਾਂ ਜਾਣੂ ਹੋਏਗਾ। ਨਾਜਰ ਦੇ ਨਾਲ ਨਾਲ ਤੁਰਦਿਆਂ ਜਾਗਰ ਇੱਕ ਤਰ੍ਹਾਂ ਨਾਲ ਹੱਫ ਗਿਆ ਲੱਗਿਆ। ਇਸ ਲਈ ਉਸਨੇ ਨਾਜਰ ਦੀ ਬਾਂਹ ਫੜ ਉਸ ਨੂੰ ਖੜ੍ਹਾ ਕਰ ਇਹ ਗੱਲ ਪੁੱਛੀ, ਪਰ ਨਾਜਰ ਨੇ ਉਸ ਦੀ ਗੱਲ ਅਣਸੁਣੀ ਕਰ ਦਿੱਤੀ ਅਤੇ ਉਹ ਫਿਰ ਤੁਰ ਪਿਆ। ਓਏ, ਲੋਕ ਦੱਸਦੇ ਆ ਜਿਉਂਦੇ ਜੀ ਤਾਂ ਉਸਨੇ ਪਿਓ ਪੁੱਤਾਂ ਨੂੰ ਵੀ ਬਥੇਰਾ ਪੈਸਾ ਇਕੱਠਾ ਕਰਕੇ ਦਿੱਤਾ। ਆਹ ਆਹ ਦੇਖ ਲਓ, ਹੁਣ ਮਰਨ ਤੇ ਵੀ ਉਹ ਉਸ ਦੀ ਮਿੱਟੀ ਨੂੰ ਘੁਮਾਉਂਦੇ ਫਿਰ ਰਹੇ ਆ। ਇਸ ਦਾ ਵੀ ਇਹਨਾਂ ਨੂੰ ਕੋਈ ਫਾਇਦਾ ਹੀ ਲੱਗਦਾ ਹੈ। ਸਾਹੋ ਸਾਹ ਹੋਏ ਜਾਗਰ ਨੇ ਰੁਕ ਕੇ ਗੱਲ ਆਖੀ ਤਾਂ ਤੇਜ਼ ਤੇਜ਼ ਤੁਰੇ ਜਾਂਦੇ ਨਾਜਰ ਨੇ ਪਤਾ ਨਹੀਂ ਉਹ ਗੱਲ ਸੁਣੀ ਜਾਂ ਨਹੀਂ। ਉਹ ਜਾਗਰਾ, ਇਸ ਵੇਲੇ ਮੈਨੂੰ ਘਰ ਜਾਣ ਦੀ ਕਾਹਲੀ ਹੈ, ਕੁੜੀ ਦੀ ਖਬਰ ਲੈਣੀ ਆ। ਸਵੇਰ ਦੇ ਸਰਪੰਚ ਨੇ ਬੰਨ੍ਹ ਕੇ ਬਿਠਾਏ ਹੋਏ ਆ, ਆਪਾਂ ਆਥਣੇ ਜਿਹੇ ਆਪਣੀ ਮੋਟਰ ਤੇ ਮਿਲਦੇ ਆਂ। ਤੁਰੇ ਜਾਂਦੇ ਨਾਜਰ ਨੇ ਇੱਕ ਪਲ ਲਈ ਕਾਫੀ ਪਿੱਛੇ ਰਹਿ ਗਏ ਜਾਗਰ ਨੂੰ ਦੇਖਿਆ ਤੇ ਇਹ ਗੱਲ ਆਖ ਉਹ ਫਿਰ ਅੱਗੇ ਨੂੰ ਤੁਰ ਪਿਆ। ਨਾਜਰ ਨੂੰ ਤੁਰਿਆ ਜਾਂਦਾ ਦੇਖ ਜਾਗਰ ਆਪ ਵੀ ਆਪਣੇ ਘਰ ਵੱਲ ਨੂੰ ਮੁੜ ਗਿਆ। ਇੱਧਰ ਦੇਖ ਲਓ, ਸਾਡੇ ਧੀਆਂ ਪੁੱਤ ਕੈਂਸਰ ਨਾਲ ਮਰਨ ਕੰਢੇ ਪਹੁੰਚ ਚੁੱਕੇ ਆ। ਅੱਜ ਤੱਕ ਕਿਸੇ ਸਾਲੇ ਨੇ ਆ ਕੇ ਸਾਡੀ ਖਬਰ ਨਹੀਂ ਲਈ। ਸਵੇਰੇ ਸਰਪੰਚ ਦੇ ਘਰ ਇਕੱਠੇ ਹੋਣ ਸਮੇਂ ਨਾਜਰ ਦੀਆਂ ਗੱਲਾਂ ਸੁਣ ਸੁਣ ਉਸ ਦਿਨ ਦੀ ਮਾਰੀ ਗਈ ਦਿਹਾੜੀ ਕਾਰਨ ਜਾਗਰ ਦੁਖੀ ਹੋ ਬੋਲਿਆ ਸੀ। ਆ ਸਰਪੰਚ ਨੇ ਤਾਂ ਦੋ ਤਿੰਨ ਦਿਨਾਂ ਲਈ ਮਨਰੇਗਾ ਵਾਲਿਆਂ ਦਾ ਕੰਮ ਹੀ ਬੰਦ ਕਰਵਾਤਾ, ਕਹਿੰਦਾ ਅਗਲਿਆਂ ਨੂੰ ਇਕੱਠ ਕਰਕੇ ਦਿਖਾਉਣਾ ਹੈ। ਨਾਜਰ ਨੇ ਇਹ ਗੱਲ ਵੀ ਜਾਗਰ ਨੂੰ ਸਵੇਰੇ ਹੀ ਦੱਸੀ। ਨਾਜਰਾ, ਆਹ ਟੀਵੀ ਤੇ ਚੱਲਦਾ ਲੱਲਾ ਭੱਬਾ ਆਪਾਂ ਨੂੰ ਕਿਉਂ ਦਿਖਾ ਰਹੇ ਨੇ? ਜਾਗਰ ਨੂੰ ਸਵੇਰ ਵੇਲੇ ਇਸ ਗੱਲ ਦੀ ਸਮਝ ਨਹੀਂ ਸੀ ਲੱਗੀ ਕਿ ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਉੱਥੇ ਕਿਉਂ ਬਿਠਾਇਆ ਗਿਆ। ਮੁੱਖ ਮੰਤਰੀ ਦੀ ਘਰਵਾਲੀ ਦੇ ਮਰਨ ਤੇ ਅਫਸੋਸ ਕਰਨ ਲਈ ਲੋਕਾਂ ਨੂੰ ਇਕੱਠੇ ਕੀਤਾ। ਉਸ ਵੇਲੇ ਨਾਜਰ ਦੇ ਮੂੰਹੋਂ ਖਿਝੇ ਹੋਏ ਇਹ ਬੋਲ ਨਿਕਲੇ ਸਨ। ਸਰਪੰਚ ਨੂੰ ਅਫਸੋਸ ਹੋਏਗਾ ਜਿਹੜਾ ਪਿੰਡ ਦੀ ਭਲਾਈ ਲਈ ਆਈਆਂ ਗਰਾਂਟਾਂ ਛਕੀ ਜਾ ਰਿਹਾ ਹੈ। ਅਛਰੂ ਕਾਮਰੇਡ ਦੇ ਮੂੰਹੋਂ ਸੁਣੀ ਗਰਾਂਟਾਂ ਵਾਲੀ ਗੱਲ ਜਾਗਰ ਨੇ ਆਖੀ ਤਾਂ ਉਸ ਦੇ ਲਾਗੇ ਬੈਠੇ ਨਾਜਰ ਨੇ ਗਰਦਨ ਘੁਮਾ ਇੱਕ ਪਲ ਲਈ ਉਸ ਦੇ ਚਿਹਰੇ ਵੱਲ ਵੇਖਿਆ, ਕਿਉਂਕਿ ਕੁਝ ਦਿਨਾਂ ਤੋਂ ਉਹ ਕਾਫੀ ਸਮਝਦਾਰ ਗੱਲਾਂ ਕਰਨ ਲੱਗ ਪਿਆ ਸੀ। ਕੁੜੀ ਦੀ ਬਿਮਾਰੀ ਨੇ ਇਸ ਨੂੰ ਵੀ ਜਮਾਂ ਹੀ ਥੱਲੇ ਲਾਤਾ, ਨਹੀਂ ਪਹਿਲਾਂ ਤਾਂ ਇਹ ਸਰਪੰਚ ਦੇ ਘਰ ਕਾਫੀ ਆਉਂਦਾ ਜਾਂਦਾ ਰਿਹਾ ਹੈ।
ਆਪਣੇ ਘਰ ਦੇ ਵਿਹੜੇ ਅੰਦਰ ਪੈਰ ਧਰਦਿਆਂ ਜਾਗਰ ਦੇ ਮਨ ਵਿੱਚ ਨਾਜਰ ਬਾਰੇ ਇਹ ਖਿਆਲ ਆਇਆ, ਪਰ ਉਸੇ ਪਲ ਉਸ ਦੀ ਨਜ਼ਰ ਕੋਲੋਂ ਲਾਗੇ ਖਿਲਰੇ ਪਏ ਜੂਠੇ ਭਾਂਡਿਆਂ ਉੱਤੇ ਪਈ, ਜਿਨ੍ਹਾਂ ਵਿੱਚ ਮੁਰਗੀਆਂ ਠੁੰਗਾਂ ਮਾਰ ਰਹੀਆਂ ਸਨ। ਦੁਪਹਿਰ ਵੇਲੇ ਵਗੀ ਤੇਜ਼ ਹਵਾ ਨਾਲ ਇੱਕ ਖੂੰਜੇ ਵਿੱਚ ਇਕੱਠੇ ਹੋ ਪਏ ਪਲਾਸਟਿਕ ਦੇ ਦੋ ਤਿੰਨ ਲਿਫਾਫਿਆਂ ਦੇ ਨਾਲ ਉਸ ਨੂੰ ਨਿੰਮ ਤੋਂ ਝੜੇ ਹੋਏ ਪੱਤੇ ਵੀ ਦਿਖਾਈ ਦਿੱਤੇ। ਨਿੰਮ ਹੇਠਾਂ ਮੰਜੇ ਉੱਤੇ ਪਈ ਕਰਮੋਂ ਦੀ ਦੇਹ ਉੱਤੋਂ ਛਾਂ ਸਰਕ ਕੇ ਪਰਾਂ ਚਲੀ ਜਾਣ ਕਾਰਨ ਉਸ ਦਾ ਅੱਧਾ ਕੁ ਧੜ ਧੁੱਪ ਨੇ ਢਕਿਆ ਹੋਇਆ ਸੀ, ਪਰ ਉਸ ਸਭ ਕਾਸੇ ਤੋਂ ਬੇਫਿਕਰ ਆਪਣੀਆਂ ਅੱਖਾਂ ਉੱਤੇ ਬਾਂਹ ਸੁੱਟੀ ਕਰਮੋਂ ਜਾਗਰ ਨੂੰ ਮਰਿਆਂ ਬਰੋਬਰ ਹੋਈ ਪਈ ਲੱਗੀ। ਸੁੱਖ ਨਾ ਠੀਕ ਹੋਵੇ। ਉਸਦੇ ਲਾਗੇ ਜਾ ਇੱਕ ਪਲ ਲਈ ਤਾਂ ਜਾਗਰ ਦਾ ਉਤਲਾ ਸਾਹ ਉੱਤੇ ਤੇ ਹੇਠਲਾ ਹੇਠਾਂ ਹੀ ਰਹਿ ਗਿਆ, ਪਰ ਉਸ ਦੀ ਨਬਜ਼ ਚਲਦੀ ਮਹਿਸੂਸ ਕਰ ਜਾਗਰ ਨੇ ਆਪਣੇ ਆਪ ਵਿੱਚ ਆ ਸੁੱਖ ਦਾ ਸਾਹ ਲਿਆ। ਇੱਥੇ ਤਾਂ ਜ਼ਮੀਨਾਂ ਵਾਲਿਆਂ ਦੀ ਭੂਤਨੀ ਭੁੱਲੀ ਪਈ ਐ, ਮਾਤੜ ਸਾਥੀ ਦਾ ਕੀ ਬਣੂ? ਜਾਗਰ ਨੇ ਕਾਹਲੀ ਨਾਲ ਘੜੇ ਵਿੱਚੋਂ ਪਾਣੀ ਦਾ ਗਲਾਸ ਭਰ ਕਰਮੋਂ ਦੇ ਲਾਗੇ ਜਾ ਉਸ ਨੂੰ ਹਲੂਣਿਆ। ਲੈ ਪਾਣੀ ਪੀ ਲਾ। ਉਸ ਨੂੰ ਹੌਲੀ-ਹੌਲੀ ਆਪਣੇ ਖਿਲਰੇ ਪਏ ਅੰਗ ਇਕੱਠੇ ਕਰਦੇ ਦੇਖ ਜਾਗਰ ਬੋਲਿਆ, ਤੂੰ ਸਵੇਰ ਦਾ ਕਿੱਧਰ ਟਿਬਿਆ ਹੋਇਆ ਹੈ? ਕਰਮੋਂ ਨੇ ਉੱਠ ਕੇ ਬੈਠਦਿਆਂ ਜਾਗਰ ਦੇ ਹੱਥੋਂ ਪਾਣੀ ਵਾਲਾ ਗਲਾਸ ਫੜ ਲਿਆ। ਉਹ ਤੂੰ ਕੁਝ ਖਾਧਾ ਜਾਂ ਨਹੀਂ? ਕਰਮੋਂ ਦੀ ਆਖੀ ਗੱਲ ਨੂੰ ਆਈ ਗਈ ਕਰ ਜਾਗਰ ਨੇ ਉਸ ਨੂੰ ਪੁੱਛਿਆ। ਆਣਾ ਕਿੱਥੋਂ ਆ, ਮੇਰੇ ਚ ਤਾਂ ਬਣਾਉਣ ਦੀ ਸੱਤਿਆ ਨਹੀਂ, ਰਾਤ ਦੀਆਂ ਬਚੀਆਂ ਪਈਆਂ ਰੋਟੀਆਂ ਹੀ ਗਰਮ ਕਰਕੇ ਖਾ ਲੀਆਂ। ਪਾਣੀ ਪੀਣ ਤੋਂ ਬਾਅਦ ਕਰਮੋਂ ਨੇ ਜਵਾਬ ਦਿੱਤਾ, ਮੈਂ ਆਉਣਾ ਥੋੜ੍ਹੀ ਦੇਰ ਨੂੰ, ਫਿਰ ਰਾਤ ਲਈ ਦੋ ਚਾਰ ਰੋਟੀਆਂ ਥੱਪਦਾ। ਕਰਮੋਂ ਨੂੰ ਲੰਮੇ ਪੈ ਗਈ ਦੇਖ ਕੁਝ ਪਲ ਤਾਂ ਉਸ ਨੂੰ ਦੇਖਦਾ ਰਿਹਾ। ਉਸ ਤੋਂ ਬਾਅਦ ਉਹ ਨਾਜਰ ਦੇ ਖੇਤ ਵੱਲ ਨੂੰ ਤੁਰ ਪਿਆ। ਜਾਗਰ ਜਦੋਂ ਨਾਜਰ ਦੀ ਪਾਣੀ ਵਾਲੀ ਮੋਟਰ ਲਾਗੇ ਪਹੁੰਚਿਆ ਤਾਂ ਉਸ ਸਮੇਂ ਸੂਰਜ ਛਿਪਣ ਹੀ ਵਾਲਾ ਸੀ। ਦਿਨੇ ਤਾਂ ਭਾਵੇਂ ਗਰਮੀ ਨੇ ਪੂਰਾ ਜਲੌ ਦਿਖਾਇਆ, ਪਰ ਉਸ ਸਮੇਂ ਚੱਲਣ ਲੱਗੀ ਹਵਾ ਕਾਰਨ ਆਲਾ ਦੁਆਲਾ ਕੁਝ ਠੰਡਾ ਠੰਡਾ ਹੋ ਗਿਆ। ਸੱਜਣ ਸਰਪੰਚ ਦੇ ਵਿਹੜੇ ਵਿੱਚ ਵੀ ਲੋਕਾਂ ਦੇ ਬੈਠਣ ਲਈ ਛਾਂ ਦਾ ਪ੍ਰਬੰਧ ਕੀਤਾ ਹੋਇਆ ਸੀ, ਪਰ ਫਿਰ ਵੀ ਮਈ ਮਹੀਨੇ ਦੀ ਦੁਪਹਿਰ ਵੇਲੇ ਚੱਲੀ ਲੂ ਨੇ ਆਪਣਾ ਚੰਗਾ ਰੰਗ ਵਿਖਾਇਆ। ਕਿਸੇ ਸਾਲੇ ਨੇ ਚਾਹ ਤੱਕ ਨਹੀਂ ਪੁੱਛੀ। ਜਾਗਰ ਨੇ ਮੋਟਰ ਦੇ ਲਾਗੇ ਪਏ ਮੰਜੇ ਉੱਤੇ ਬੈਠਣ ਲੱਗਿਆਂ ਉੱਚੀ ਆਵਾਜ਼ ਵਿੱਚ ਇਹ ਗੱਲ ਆਖੀ, ਇੰਨਾ ਉੱਚੀ ਬੋਲ ਕੇ ਮੈਂ ਆਪਣੀ ਗੱਲ ਕਿਸ ਨੂੰ ਸੁਣਾਈਏ? ਮੰਜੇ ਉੱਤੇ ਬੈਠਣ ਤੋਂ ਬਾਅਦ ਜਾਗਰ ਨੇ ਆਪਣੇ ਆਲੇ ਦੁਆਲੇ ਗਰਦਨ ਘੁਮਾ ਕੇ ਦੇਖਿਆ, ਪਰ ਉੱਥੇ ਤਾਂ ਉਸ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਸੀ। ਮੰਜੇ ਉੱਤੇ ਲੰਮਾ ਪੈ ਉਸਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਹ ਨਾਜਰ ਬੰਦਾ ਹੈ ਵਧੀਆ। ਦੋ ਤਿੰਨ ਮਿੰਟ ਅੱਖਾਂ ਮੀਚੀ ਪਏ ਰਹਿਣ ਤੋਂ ਬਾਅਦ ਜਦੋਂ ਉਸ ਦੀਆਂ ਅੱਖਾਂ ਅੱਗੇ ਨਾਜਰ ਦਾ ਚਿਹਰਾ ਆਇਆ ਤਾਂ ਜਾਗਰ ਦੇ ਬੁੱਲ੍ਹਾਂ ਵਿੱਚੋਂ ਇਹ ਬੋਲ ਨਿਕਲੇ। ਪਹਿਲਾਂ ਜਦੋਂ ਨਾਜਰ ਦੀ ਖੇਤੀਬਾੜੀ ਠੀਕ-ਠਾਕ ਚੱਲ ਰਹੀ ਸੀ, ਉਦੋਂ ਜਾਗਰ ਉਸ ਨਾਲ ਸਾਂਝੀ ਰਲਿਆ ਹੋਇਆ ਸੀ, ਪਰ ਕੁਝ ਵਰ੍ਹਿਆਂ ਬਾਅਦ ਜਦੋਂ ਨਰਮੇ ਦੀ ਫਸਲ ਉੱਤੇ ਪਈ ਸੁੰਡੀ ਨੇ ਨਾਜਰ ਦੀਆਂ ਲਗਾਤਾਰ ਦੋ ਫਸਲਾਂ ਤਬਾਹ ਕਰ ਦਿੱਤੀਆਂ ਤਾਂ ਉਸ ਨੂੰ ਆਪਣੇ ਘਰ ਦਾ ਖਰਚਾ ਚਲਾਉਣਾ ਬਹੁਤ ਔਖਾ ਔਖਾ ਲੱਗਣ ਲੱਗ ਪਿਆ। ਜਾਗਰਾ, ਤੈਨੂੰ ਪਤਾ ਹੀ ਹੈ ਖੇਤੀ ਦੇ ਕੰਮ 'ਚ ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਲਗਾਤਾਰ ਦੋ ਫਸਲਾਂ ਮਾਰੇ ਜਾਣ ਨਾਲ ਘਰ ਦਾ ਮੂੰਹ ਦੂਜੇ ਪਾਸੇ ਲੱਗ ਗਿਆ। ਅੰਤਾਂ ਦੇ ਪੈਸੇ ਸਿਰ ਚੜ੍ਹ ਗਏ ਨੇ। ਜੇ ਤੂੰ ਕੋਈ ਹੋਰ ਕੰਮ ਲੱਭ ਲਵੇਂ ਤਾਂ ਤੇਰੀ ਬਹੁਤ ਮਿਹਰਬਾਨੀ ਹੋਊ। ਨਾਜਰ ਦੀਆਂ ਆਖੀਆਂ ਗੱਲਾਂ ਸੁਣ ਤਿੰਨ ਕੁ ਸਾਲ ਪਹਿਲਾਂ ਜਾਗਰ ਉਸ ਨਾਲੋਂ ਕੰਮ ਕਰਨੋਂ ਤਾਂ ਹਟ ਗਿਆ, ਪਰ ਫਿਰ ਵੀ ਨਾਜਰ ਨਾਲ ਉਸ ਦਾ ਉੱਠਣਾ ਬੈਠਣਾ ਬੰਦ ਨਹੀਂ ਸੀ ਹੋਇਆ। ਪਤਾ ਨਹੀਂ ਨਾਜਰ ਪੁਰਾਣੇ ਦਿਨਾਂ ਦੀ ਸਾਂਝ ਕਰਕੇ ਹੀ ਇੰਨਾ ਤਿਉ ਕਰਦਾ ਹੈ। ਮੰਜੇ ਉੱਤੇ ਪਏ ਜਾਗਰ ਦੇ ਮਨ ਵਿੱਚ ਇਹ ਖਿਆਲ ਵੀ ਆਇਆ। ਪਰ ਆਪਣੀ ਕੁੜੀ ਦੀ ਬਿਮਾਰੀ ਬਾਰੇ ਪਤਾ ਲੱਗਣ ਤੋਂ ਬਾਅਦ ਨਾਜਰ ਬਹੁਤ ਹੀ ਚੁੱਪਚਾਪ ਰਹਿਣ ਲੱਗ ਪਿਆ ਸੀ। ਕੀ ਬਣੂ ਕੱਲ੍ਹ ਦੀ ਜਵਾਕੜੀ ਦਾ? ਉਸਨੇ ਇਸ ਦੁਨੀਆ ਤੇ ਆ ਕੇ ਦੇਖਿਆ ਹੀ ਕੀ ਹੈ? ਅਚਾਨਕ ਜਾਗਰ ਦੀਆਂ ਅੱਖਾਂ ਅੱਗੇ ਨਾਜਰ ਦੀ ਦਸਵੀਂ ਵਿੱਚ ਪੜ੍ਹਦੀ ਕੁੜੀ ਨਿਰਮਲ ਆ ਖੜ੍ਹੀ। ਮਾਲੀ ਮਦਦ ਲਈ ਪਿੰਡ ਦੇ ਹੋਰ ਪੀੜਤ ਪਰਿਵਾਰਾਂ ਨਾਲ ਬਠਿੰਡੇ ਦੇ ਸਰਕਾਰੀ ਦਫ਼ਤਰਾਂ ਤੇ ਚੰਡੀਗੜ੍ਹ ਬੈਠੇ ਮੰਤਰੀਆਂ ਅੱਗੇ ਫਰਿਆਦ ਕਰਨ ਲਈ ਜਰਨੈਲ ਦੇ ਨਾਲ ਨਾਜਰ ਅਤੇ ਜਾਗਰ ਹੁਰੀਂ ਵੀ ਜਾਂਦੇ ਸਨ। ਇੱਧਰ ਉੱਧਰ ਜਾਂਦੇ ਸਮੇਂ ਨਾਜਰ ਦੀ ਜੇਬ ਵਿੱਚ ਜਿੰਨੇ ਕੁ ਵੀ ਪੈਸੇ ਹੁੰਦੇ ਉਸਨੇ ਖਰਚਣ ਲੱਗਿਆਂ ਕਦੇ ਵੀ ਹੱਥ ਪਿੱਛੇ ਨਹੀਂ ਸੀ ਖਿੱਚਿਆ। ਦੋ ਤਿੰਨ ਵਾਰ ਚੰਡੀਗੜ੍ਹ ਜਾਣ ਲਈ ਜਾਗਰ ਹੋਰਾਂ ਦਾ ਕਿਰਾਇਆ ਵੀ ਨਾਜਰ ਨੇ ਖਰਚਿਆ। ਉਹ ਜਾਗਰਾ, ਜਾਗਦਾ ਜਾਂ ਸੁੱਤਾ ਪਿਆ? ਉਸ ਸਮੇਂ ਉੱਥੇ ਪਹੁੰਚੇ ਨਾਜਰ ਨੇ ਮੰਜੇ ਉੱਤੇ ਪਏ ਜਾਗਰ ਨੂੰ ਆਵਾਜ਼ ਮਾਰ ਪੁੱਛਿਆ। ਉਹ ਜਾਗਦਾ ਹੀ ਹਾਂ। ਨਾਜਰ ਦੀ ਆਵਾਜ਼ ਸੁਣ ਉਹ ਉੱਠ ਕੇ ਬੈਠ ਗਿਆ। ਤੂੰ ਕਦੋਂ ਕੁ ਦਾ ਆਇਆ ਹੋਇਆ? ਮੈਂ ਤਾਂ ਸੱਜਣ ਸਰਪੰਚ ਦੇ ਘਰੋਂ ਉੱਠ ਸਿੱਧਾ ਇੱਧਰ ਹੀ ਆ ਗਿਆ, ਘਰੇ ਨਹੀਂ ਗਿਆ? ਉਹ ਮੈਂ ਤਾਂ ਐਵੇਂ ਮਾੜਾ ਜਿਹਾ ਵਿਹੜੇ 'ਚ ਪੈਰ ਹੀ ਪਾਇਆ। ਤੇਰੀ ਕੁੜੀ ਦਾ ਕੀ ਹਾਲ ਹੈ ਹੁਣ? ਉਹ ਤੈਨੂੰ ਪਤਾ ਹੀ ਹੈ ਇਸ ਬਿਮਾਰੀ ਬਾਰੇ। ਹੁਣ ਤਾਂ ਮੈਨੂੰ ਉਸਦੇ ਕੋਲ ਜਾਂਦਿਆਂ ਵੀ ਡਰ ਲੱਗਦਾ, ਉਸ ਨਾਲ ਅੱਖ ਹੀ ਨਹੀਂ ਮਿਲਾਈ ਜਾਂਦੀ। ਘਰ ਵਿੱਚ ਇੱਕੋ ਜਵਾਕੜੀ ਹੋਣ ਤੇ ਵੀ ਮੈਂ ਉਸ ਲਈ ਕੁਝ ਨਹੀਂ ਕਰ ਸਕਿਆ। ਮੰਜੇ ਉੱਤੇ ਬੈਠਣ ਲੱਗਿਆਂ ਨਾਜਰ ਦੇ ਸੰਘੋਂ ਡੂੰਘਾ ਹੌਕਾ ਬਾਹਰ ਨਿਕਲਿਆ। ਉਹ ਚੱਲ ਤੂੰ ਹੁਣ ਬਹੁਤਾ ਸੋਚ ਨਾ, ਉਸ ਡਾਢੇ ਅੱਗੇ ਆਪਣਾ ਕੋਈ ਜ਼ੋਰ ਨਹੀਂ, ਆਪਾਂ ਕੁਝ ਨਹੀਂ ਕਰ ਸਕਦੇ। ਜਾਗਰ ਨੇ ਆਪਣੇ ਮਨ ਅੰਦਰਲੀ ਗੱਲ ਨਾਜਰ ਨਾਲ ਸਾਂਝੀ ਕੀਤੀ। ਓਏ ਕੁੜੀ ਦੀ ਬਿਮਾਰੀ ਨੇ ਤਾਂ ਮੈਨੂੰ ਇੰਨਾ ਤੋੜ ਦਿੱਤਾ ਕਿ ਪਿਛਲੇ ਕੁਝ ਸਮੇਂ ਤੋਂ ਕਿਸੇ ਨਾਲ ਖੁੱਲ੍ਹ ਕੇ ਗੱਲ ਕਰਨ ਨੂੰ ਵੀ ਮਨ ਨਹੀਂ ਕਰਦਾ। ਮੰਜੇ ਤੋਂ ਉੱਠ ਮੋਟਰ ਵਾਲੇ ਕਮਰੇ ਅੰਦਰ ਜਾਂਦਿਆਂ ਨਾਜਰ ਨੇ ਉਸ ਨੂੰ ਦੱਸਿਆ, ਜਦੋਂ ਬੰਦਾ ਅੰਦਰੋਂ ਦੁਖੀ ਹੋਵੇ ਤਾਂ ਕਿਸੇ ਨਾਲ ਆਪਣਾ ਮਨ ਸਾਂਝਾ ਕਰਨੋਂ ਵੀ ਝਿਜਕਦਾ ਹੈ। ਕਮਰੇ ਅੰਦਰ ਗਏ ਹੋਣ ਤੇ ਵੀ ਨਾਜਰ ਨੇ ਉਸ ਦੀ ਗੱਲ ਸੁਣ ਲਈ।
ਉਹ ਲੈ, ਠੀਕ ਹੋ ਕੇ ਬੈਠ। ਕਮਰੇ ਅੰਦਰੋਂ ਲਿਆਂਦੀ ਘਰ ਦੀ ਕੱਢੀ ਹੋਈ ਦਾਰੂ ਦੀ ਪੌਣੀ ਕੁ ਬੋਤਲ ਵਿੱਚੋਂ ਇੱਕ ਹਾੜਾ ਸਟੀਲ ਦੇ ਗਲਾਸ ਵਿੱਚ ਪਾ ਜਾਗਰ ਅੱਗੇ ਕਰਦਿਆਂ ਨਾਜਰ ਬੋਲਿਆ। ਜਾਗਰ ਨੇ ਬਿਨਾਂ ਕੁਝ ਬੋਲੇ ਉਸ ਦੇ ਹੱਥੋਂ ਗਲਾਸ ਫੜ ਲਿਆ। ਓਏ ਪਹਿਲਾਂ ਕੰਮ ਕਰਨ ਥੱਕੇ ਹੋਣ ਤੇ ਰਾਤ ਦੀ ਰੋਟੀ ਸਮੇਂ ਇੱਕ ਦੋ ਘੁੱਟਾਂ ਲਾ ਲੈਂਦੇ ਸਾਂ, ਪਰ ਹੁਣ ਪਿਛਲੇ ਕੁਝ ਸਮੇਂ ਤੋਂ ਤਾਂ ਇੱਕ ਤੁਪਕਾ ਵੀ ਮੂੰਹ ਤੇ ਧਰਨ ਨੂੰ ਚਿੱਤ ਨਹੀਂ ਕਰਦਾ। ਆਪਣੇ ਗਲਾਸ ਵਿੱਚੋਂ ਦੋ ਕੁ ਘੁੱਟ ਭਰਨ ਤੋਂ ਬਾਅਦ ਨਾਜਰ ਦੇ ਮੂੰਹੋਂ ਇਹ ਬੋਲ ਨਿਕਲੇ, ਉਹ ਜਦੋਂ ਬੰਦਾ ਦੁਖੀ ਹੋਵੇ ਨਾ ਤਾਂ ਕੁਝ ਵੀ ਕਰਨ ਨੂੰ ਉਸਦਾ ਚਿੱਤ ਨਹੀਂ ਮੰਨਦਾ। ਜਾਗਰ ਨੇ ਗਲਾਸ ਵਿੱਚੋਂ ਇੱਕ ਘੁੱਟ ਭਰਦਿਆਂ ਉੱਪਰ ਅਸਮਾਨ ਵੱਲ ਦੇਖਿਆ। ਨਹਿਰ ਵੱਲੋਂ ਉੱਡ ਕੇ ਆਉਂਦੀਆਂ ਪੰਛੀਆਂ ਦੀਆਂ ਡਾਰਾਂ ਪਿੰਡ ਦੇ ਲਾਗਲੇ ਦਰਖਤਾਂ ਵੱਲ ਨੂੰ ਜਾ ਰਹੀਆਂ ਸਨ, ਕਿਉਂਕਿ ਸੂਰਜ ਛਿਪ ਜਾਣ ਕਾਰਨ ਆਲੇ ਦੁਆਲੇ ਦੇ ਖੇਤਾਂ ਵਿੱਚ ਹਲਕਾ ਹਲਕਾ ਹਨੇਰਾ ਪਸਰਨ ਲੱਗ ਪਿਆ ਸੀ। ਉਹ ਯਾਰ, ਅਸਲ 'ਚ ਤਾਂ ਨਾ ਇਹ ਬਿਮਾਰੀਆਂ ਅਮੀਰਾਂ ਨੂੰ ਲੱਗਣੀਆਂ ਚਾਹੀਦੀਆਂ ਨੇ, ਆਪਾਂ ਗਰੀਬ ਆਦਮੀ ਤਾਂ ਐਵੇਂ ਹੀ ਲਪੇਟੇ 'ਚ ਆ ਜਾਂਦੇ ਹਾਂ। ਗਰੀਬ ਆਦਮੀ ਕਿੱਥੋਂ ਇੰਨੀਆਂ ਮਹਿੰਗੀਆਂ ਦਵਾਈਆਂ ਖਰੀਦ ਲੂ? ਮਾਤੜ ਸਾਥੀਆਂ ਕੋਲ ਤਾਂ ਕਦੇ-ਕਦੇ ਆ ਬਠਿੰਡੇ ਤੱਕ ਜਾਣ ਜੋਗਾ ਵੀ ਕਿਰਾਇਆ ਨਹੀਂ ਹੁੰਦਾ। ਆਪਣਾ ਗਲਾਸ ਖਾਲੀ ਕਰਨ ਤੋਂ ਬਾਅਦ ਜਾਗਰ ਨੇ ਇੱਕ ਵਾਰ ਫੇਰ ਆਪਣੀ ਸਮਝ ਅਨੁਸਾਰ ਗੱਲ ਆਖੀ, ਓਏ ਅਮੀਰਾਂ ਨੂੰ ਤਾਂ ਇਹੋ ਜਿਹੀਆਂ ਬਿਮਾਰੀਆਂ ਲੱਗਦੀਆਂ ਹੀ ਨਹੀਂ, ਮਰਦੇ ਤਾਂ ਆਪਾਂ ਮਾੜੇ ਧੀੜੇ ਹੀ ਹਾਂ। ਨਾਜਰ ਨੇ ਆਪਣਾ ਗਲਾਸ ਖਾਲੀ ਕਰ ਦਿੱਤਾ। ਨਾਜਰ ਨੇ ਦੂਸਰਾ ਹਾੜਾ ਬਣਾ ਕੇ ਗਲਾਸ ਜਾਗਰ ਨੂੰ ਫੜਾਇਆ ਤਾਂ ਨੀਵੀਂ ਪਾਈ ਬੈਠਾ ਉਹ ਆਪਣੇ ਆਪ ਵਿੱਚ ਹੀ ਗੁਆਚ ਗਿਆ ਲੱਗਿਆ। ਨਾਜਰ ਨੇ ਵੀ ਇੱਕ ਘੁੱਟ ਭਰ ਕੇ ਗਲਾਸ ਮੰਜੇ ਦੇ ਸਿਰਹਾਣੇ ਰੱਖ ਦਿੱਤਾ। ਮੰਜੇ ਤੋਂ ਉੱਠ ਕੇ ਖੜ੍ਹਾ ਹੁੰਦਿਆਂ ਉਸਨੇ ਮੋਟਰ ਲਾਗਲੇ ਆਪਣੇ ਖੇਤ ਦੇ ਖਾਲੀ ਪਏ ਟੱਕ ਵੱਲ ਦੇਖਿਆ। ਕਣਕ ਵੱਢਣ ਤੋਂ ਬਾਅਦ ਨਾਜਰ ਨੇ ਉੱਥੇ ਝੋਨਾ ਲਾਉਣ ਬਾਰੇ ਸੋਚਿਆ ਸੀ, ਪਰ ਕੁੜੀ ਦੀ ਬਿਮਾਰੀ ਕਾਰਨ ਉਹ ਇੰਨਾ ਉਲਝ ਗਿਆ ਕਿ ਖਾਲੀ ਪਏ ਟੱਕ ਵੱਲ ਦੁਬਾਰਾ ਉਸ ਦਾ ਧਿਆਨ ਹੀ ਨਹੀਂ ਗਿਆ। ਕੁਝ ਵਰ੍ਹੇ ਪਹਿਲਾਂ ਨਰਮੇ ਦੀ ਫਸਲ ਨੂੰ ਪਈ ਸੁੰਡੀ ਕਾਰਨ ਹੋਰਨਾਂ ਕਿਸਾਨਾਂ ਦੀ ਫਸਲ ਵਾਂਗ ਨਾਜਰ ਦੀ ਫਸਲ ਵੀ ਲਗਾਤਾਰ ਦੋ ਸਾਲ ਚੰਬੀ ਜਾਂਦੀ ਰਹੀ। ਦੂਸਰਿਆਂ ਵਾਂਗ ਨਾਜਰ ਨੇ ਵੀ ਕਈ ਵਾਰ ਕੀੜੇ ਮਾਰ ਦਵਾਈ ਦਾ ਛਿੜਕਾਅ ਕੀਤਾ, ਪਰ ਕੋਈ ਫਾਇਦਾ ਨਹੀਂ ਹੋਇਆ। ਨੀਵੀਂ ਪਾਈ ਬੈਠੇ ਨਾਜਰ ਨੂੰ ਇਹ ਗੱਲ ਵੀ ਉਸ ਸਮੇਂ ਯਾਦ ਆਈ। ਲਿਆ ਡੈਡੀ ਮੈਂ ਛਿੜਕਾਂ। ਉਹਨੀਂ ਦਿਨੀਂ ਜਦ ਕਦੇ ਆਪਣੀ ਮੰਮੀ ਨਾਲ ਨਿਰਮਲ ਖੇਤ ਜਾਂਦੀ ਤਾਂ ਉਹ ਜ਼ਬਰਦਸਤੀ ਦਵਾਈ ਛਿੜਕਣ ਵਾਲੇ ਪੰਪ ਨੂੰ ਹੱਥ ਪਾ ਲੈਂਦੀ। ਕੁੜੀਏ, ਪਹਿਲਾਂ ਨੱਕ ਮੂੰਹ ਢੱਕ ਲੈ। ਨਾਜਰ ਨੇ ਨਿਰਮਲ ਦੇ ਪਿੱਛੇ ਪਿੱਛੇ ਤੁਰੇ ਫਿਰਦਿਆਂ ਇਹ ਤਾੜਨਾ ਕਰੀ ਜਾਣਾ, ਪਰ ਉਹ ਉਸ ਦੀ ਕਦੇ ਨਹੀਂ ਸੀ ਸੁਣਦੀ। ਮੇਰੇ ਵੱਲੋਂ ਹੁਣ ਤੱਕ ਇਕੱਠੇ ਕੀਤੇ ਤੱਥਾਂ ਨੂੰ ਦੇਖ ਕੇ ਲੱਗਦਾ ਹੈ ਕਿ ਨਰਮੇ ਦੀ ਫਸਲ ਉੱਤੇ ਕੀੜੇਮਾਰ ਦਵਾਈਆਂ ਦਾ ਅੰਨ੍ਹੇਵਾਹ ਛਿੜਕਾਅ ਤੇ ਲੋੜੋਂ ਵੱਧ ਖਾਦਾਂ ਦੀ ਵਰਤੋਂ ਵੀ ਮਾਲਵੇ ਦੇ ਪਿੰਡਾਂ ਵਿੱਚ ਕੈਂਸਰ ਨਾਲ ਹੋ ਰਹੀਆਂ ਜ਼ਿਆਦਾ ਮੌਤਾਂ ਦਾ ਇੱਕ ਕਾਰਨ ਹੋ ਸਕਦਾ ਹੈ।
ਇੱਕ ਵਾਰ ਜਰਨੈਲ ਨਾਲ ਨਾਜਰ ਦੇ ਘਰ ਗਏ ਅਮਨ ਨੇ ਇਹ ਗੱਲ ਉਹਨਾਂ ਨਾਲ ਸਾਂਝੀ ਕੀਤੀ। ਉਸ ਦਿਨ ਆਖੀ ਅਮਨ ਦੀ ਗੱਲ ਸੁਣਨ ਤੋਂ ਬਾਅਦ ਹੀ ਨਾਜਰ ਨੂੰ ਲੱਗਿਆ ਕਿ ਇੰਨੀ ਛੋਟੀ ਉਮਰ ਵਿੱਚ ਨਿਰਮਲ ਨੂੰ ਕੈਂਸਰ ਹੋ ਜਾਣ ਦਾ ਉਹ ਕਾਰਨ ਵੀ ਹੋ ਸਕਦਾ, ਕਿਉਂਕਿ ਛਿੜਕਾਓ ਕਰਨ ਤੋਂ ਪਹਿਲਾਂ ਨਾਜਰ ਅਤੇ ਜਾਗਰ ਦੋਵੇਂ ਹੀ ਆਪੋ ਆਪਣੇ ਨੱਕ ਮੂੰਹ ਕੱਪੜੇ ਨਾਲ ਢੱਕ ਲੈਂਦੇ ਸਨ, ਪਰ ਨਿਰਮਲ ਤਾਂ ਚੌੜ-ਚੌੜ ਵਿੱਚ ਨੰਗੇ ਮੂੰਹ ਹੀ ਛਿੜਕਾਅ ਕਰਨ ਵਾਲਾ ਪੰਪ ਫੜ ਲੈਂਦੀ। ਆਹ ਮੇਰਿਆ ਰੱਬਾ, ਇਹ ਤੂੰ ਕੀ ਵੈਰ ਕਮਾ ਲਿਆ ਉਸ ਮਲੂਕ ਦੀ ਜਿੰਦ ਨਾਲ। ਇਹ ਸਭ ਕੁਝ ਯਾਦ ਆਉਣ ਤੇ ਨਾਜਰ ਨੇ ਆਪਣੇ ਗਲਾਸ ਵਿਚਲੀ ਸਾਰੀ ਦਾਰੂ ਆਪਣੇ ਸੰਘ ਅੰਦਰ ਸੁੱਟ ਉੱਪਰ ਅਸਮਾਨ ਵੱਲ ਨੂੰ ਦੇਖਦਿਆਂ ਇਹ ਬੋਲ ਹਵਾ ਵਿੱਚ ਉਛਾਲੇ। ਨਾਜਰ ਦੀ ਉੱਚੀ ਆਵਾਜ਼ ਵਿੱਚ ਆਖੀ ਗੱਲ ਸੁਣ ਨੀਵੀਂ ਪਾਈ ਬੈਠੇ ਜਾਗਰ ਨੇ ਹੈਰਾਨ ਹੋ ਉਸ ਦੇ ਚਿਹਰੇ ਵੱਲ ਦੇਖਿਆ, ਪਰ ਹਨੇਰੇ ਦੀ ਪਰਤ ਹੋਰ ਗੂੜ੍ਹੀ ਹੋ ਜਾਣ ਕਾਰਨ ਜਾਗਰ ਉਸ ਦੇ ਚਿਹਰੇ ਉਤਲੇ ਪ੍ਰਭਾਵ ਨਾ ਦੇਖ ਸਕਿਆ। ਨਾਜਰ ਸਿਆਂ, ਮੇਰੀਆਂ ਆਖੀਆਂ ਗੱਲਾਂ ਦਾ ਗੁੱਸਾ ਨਾ ਕਰੀਂ, ਮੈਥੋਂ ਸੁਤੇ ਸੁਭਾਈ ਕੋਈ ਉੱਚਾ ਨੀਵਾਂ ਬੋਲਿਆ ਗਿਆ ਹੀ ਹੋਣਾ ਹੈ। ਆਪਣਾ ਖਾਲੀ ਗਲਾਸ ਨਾਜਰ ਵੱਲ ਵਧਾਉਂਦਿਆਂ ਜਾਗਰ ਬੋਲਿਆ, ਤੇਰੀ ਗੱਲ ਦਾ ਕਾਹਦਾ ਗੁੱਸਾ, ਤੂੰ ਤਾਂ ਇਹੋ ਜਿਹਾ ਕੁਝ ਕਿਹਾ ਹੀ ਨਹੀਂ। ਨਾਜਰ ਨੇ ਉਸਦੇ ਹੱਥੋਂ ਗਲਾਸ ਫੜ ਲਿਆ। ਦੇਖ ਨਾਜ਼ਰਾ, ਤੇਰੇ ਕੋਲ ਤਾਂ ਜ਼ਮੀਨ ਦੇ ਚਾਰ ਡਲੇ ਹੈਗੇ ਨੇ, ਤੂੰ ਤਾਂ ਉਹਨਾਂ ਨੂੰ ਵੇਚ ਕੇ ਆਪਣੀ ਕੁੜੀ ਦੇ ਇਲਾਜ ਲਈ ਪੈਸੇ ਖਰਚ ਸਕਦਾ ਹੈ। ਤੈਨੂੰ ਪਤਾ ਹੀ ਆ ਮੇਰੇ ਘਰ ਵਾਲੀ ਨੂੰ ਵੀ ਤੇਰੀ ਕੁੜੀ ਵਾਂਗ ਹੀ ਬਿਮਾਰੀ ਆ, ਤੂੰ ਆਪ ਦੱਸ ਮੈਂ ਕੀ ਵੇਚਾਂ। ਇਹ ਗੱਲ ਬੋਲ ਕੇ ਆਖਣ ਸਮੇਂ ਜਾਗਰ ਦਾ ਗਲਾ ਭਰ ਆਇਆ। ਉਹ ਜਾਗਰਾ, ਜ਼ਮੀਨਾਂ ਦੇ ਤਾਂ ਹੁਣ ਐਵੇਂ ਪਰਦੇ ਹੀ ਨੇ, ਘਰ ਦੀਆਂ ਨਿੱਕੀਆਂ ਮੋਟੀਆਂ ਲੋੜਾਂ ਪੂਰੀਆਂ ਕਰਨ ਲਈ ਅੱਧੀ ਕੁ ਤਾਂ ਪਹਿਲਾਂ ਹੀ ਗਹਿਣੇ ਪਈ ਆ, ਲੱਗਦਾ ਹੁਣ ਬਾਕੀ ਦੀ ਬਚਦੀ ਵੀ ਛੇਤੀ ਹੱਥੋਂ ਨਿਕਲ ਜਾਏਗੀ। ਹੁਣ ਤਾਂ ਤੂੰ ਮੈਨੂੰ ਵੀ ਆਪਣੇ ਵਰਗਾ ਹੀ ਸਮਝ। ਨਾਜਰ ਦੇ ਦੁਖੀ ਬੋਲ ਅਟਕ ਅਟਕ ਕੇ ਉਸਦੇ ਬੁੱਲ੍ਹਾਂ ਵਿੱਚੋਂ ਨਿਕਲੇ। ਓ ਮੈਂ ਤੇਰਾ ਦਰਦ ਸਮਝਦਾ, ਪਰ ਮੈਨੂੰ ਵੀ ਕੋਈ ਦੱਸ ਮੈਂ ਕੀ ਕਰਾਂ। ਦਾਰੂ ਤਿੱਖੀ ਹੋਣ ਕਾਰਨ ਦੋ ਪੈਗ ਪੀਣ ਤੋਂ ਬਾਅਦ ਹੀ ਜਾਗਰ ਦੀ ਆਵਾਜ਼ ਥਿੜਕਣ ਲੱਗ ਪਈ। ਨਰੇਗਾ ਦੀ ਦਿਹਾੜੀ ਬਾਰੇ ਤੈਨੂੰ ਪਤਾ ਹੀ ਆ, ਮਹੀਨੇ 'ਚ ਕਿੰਨੇ ਕੁ ਦਿਨ ਮਿਲਦੀ ਆ। ਦਿਹਾੜੀ ਦੇ ਇੰਨੇ ਕੁ ਪੈਸਿਆਂ ਨਾਲ ਦੋਹਾਂ ਡੰਗਾਂ ਦਾ ਰੋਟੀ ਪਾਣੀ ਹੀ ਬੜੀ ਔਖ ਨਾਲ ਚੱਲਦਾ। ਘਰ ਵਾਲੀ ਦੀ ਦਵਾਈ ਮੁੱਕਿਆਂ ਅੱਠ ਮਹੀਨੇ ਤੋਂ ਉੱਪਰ ਹੋ ਗਏ। ਬੜੀ ਹੀ ਮੁਸ਼ਕਲ ਨਾਲ ਜਾਗਰ ਨੇ ਆਪਣੇ ਅੰਦਰ ਲੁਕੇ ਪਏ ਦਰਦ ਨੂੰ ਦਿਖਾਇਆ। ਜਾਗਰਾ, ਮੇਰੀ ਗੱਲ ਦਾ ਬੁਰਾ ਨਾ ਮੰਨੀਂ, ਤੇਰੇ ਘਰ ਵਾਲੀ ਨੇ ਤਾਂ ਹੁਣ ਤੱਕ ਐਨੀ ਉਮਰ ਭੋਗ ਲਈ ਹੈ, ਪਰ ਮੇਰੀ ਫੁੱਲ ਵਰਗੀ ਜਵਾਕੜੀ ਨੇ ਤਾਂ ਅਜੇ ਹੱਸ ਖੇਡ ਕੇ ਵੀ ਨਹੀਂ ਵੇਖਿਆ। ਇਹ ਆਖ ਨਾਜਰ ਨੇ ਆਪਣੇ ਹੱਥ ਵਿੱਚ ਫੜੇ ਹੋਏ ਗਲਾਸ ਵਿੱਚੋਂ ਦੋ ਕੁ ਘੁੱਟ ਭਰੇ, ਪਰ ਦਾਰੂ ਉਸ ਦੇ ਸੰਘ ਵਿੱਚ ਹੀ ਅੜ ਗਈ।
ਗੱਲ ਤਾਂ ਤੇਰੀ ਸੋਲਾਂ ਆਨੇ ਠੀਕ ਹੈ, ਪਰ ਮਰਨ ਤੋਂ ਤਾਂ ਸਾਰਿਆਂ ਨੂੰ ਹੀ ਡਰ ਲੱਗਦਾ ਹੈ। ਨਾਜਰ ਦੀ ਗੱਲ ਸੁਣ ਨੀਵੀਂ ਪਾਈ ਬੈਠੇ ਜਾਗਰ ਨੇ ਇੱਕ ਦੋ ਪਲ ਲਈ ਉਸਦੇ ਚਿਹਰੇ ਵੱਲ ਦੇਖਣ ਤੋਂ ਬਾਅਦ ਇਹ ਗੱਲ ਆਖੀ। ਜਾਗਰ ਦੇ ਬੋਲਣ ਤੋਂ ਬਾਅਦ ਉਹਨਾਂ ਦੋਹਾਂ ਵਿਚਕਾਰ ਕੁਝ ਪਲ ਚੁੱਪ ਤਣੀ ਰਹੀ। ਓਏ ਲੂਣ ਦਾ ਭੋਰਾ ਮਿਲੂ? ਉਸ ਤਣੀ ਹੋਈ ਚੁੱਪ ਨੂੰ ਦੋ ਕੁ ਮਿੰਟ ਬਾਅਦ ਜਾਗਰ ਨੇ ਤੋੜਿਆ। ਮੰਜੀ ਤੋਂ ਉੱਠ ਜਾਗਰ ਨੇ ਆਸ-ਪਾਸ ਦੇ ਖੇਤਾਂ ਵੱਲ ਵੇਖਿਆ, ਪਰ ਹਨੇਰਾ ਵੱਧ ਜਾਣ ਕਾਰਨ ਉਸ ਨੂੰ ਕੁਝ ਵੀ ਸਾਫ਼-ਸਾਫ਼ ਦਿਖਾਈ ਨਾ ਦਿੱਤਾ। ਲੈ ਫੜ। ਨਾਜਰ ਨੇ ਕਮਰੇ ਅੰਦਰੋਂ ਲਿਆਂਦੀ ਇੱਕ ਪਲਾਸਟਿਕ ਦੀ ਡੱਬੀ ਵਿੱਚੋਂ ਲੂਣ ਦੀ ਚੁੰਡੀ ਭਰ ਜਾਗਰ ਦੀ ਹਥੇਲੀ ਉੱਤੇ ਰੱਖ ਦਿੱਤੀ। ਆਪਣੇ ਗਲਾਸ ਵਿੱਚੋਂ ਇੱਕ ਘੁੱਟ ਭਰ ਜਾਗਰ ਆਪਣੀ ਹਥੇਲੀ ਨੂੰ ਚੱਟਣ ਲੱਗ ਪਿਆ। ਉਹ ਹੋਰ ਕੀ ਕਹਿੰਦਾ ਸੀ ਸਰਪੰਚ? ਕਾਫੀ ਹਨੇਰਾ ਪਏ ਤੋਂ ਜਦੋਂ ਦੋਵੇਂ ਮੋਟਰ ਤੋਂ ਆਪੋ ਆਪਣੇ ਘਰਾਂ ਨੂੰ ਤੁਰੇ ਤਾਂ ਰਸਤੇ ਵਿਚਕਾਰ ਇੱਕ ਥਾਵੇਂ ਖੜੇ ਹੋ ਜਾਗਰ ਨੇ ਨਾਜਰ ਦਾ ਮੋਢਾ ਫੜ ਪੁੱਛਿਆ। ਕਹਿੰਦਾ ਕੱਲ ਮੰਤਰੀ ਦੀ ਘਰਵਾਲੀ ਦੇ ਸੰਸਕਾਰ ਤੇ ਵੀ ਚੱਲਣਾ, ਸਾਲਮ ਬੱਸ ਕੀਤੀ ਹੋਈ ਆ, ਪਿੰਡ ਦੇ ਹੋਰ ਬੰਦੇ ਵੀ ਜਾਣਗੇ। ਨਾਜਰ ਨੇ ਜਵਾਬ ਦੇਣ ਤੋਂ ਪਹਿਲਾਂ ਦੋ ਕੁ ਪਲਾਂ ਲਈ ਜਾਗਰ ਦੇ ਚਿਹਰੇ ਵੱਲ ਦੇਖਣਾ ਚਾਹਿਆ, ਪਰ ਹਨੇਰਾ ਹੋਣ ਕਾਰਨ ਉਸ ਨੂੰ ਜਾਗਰ ਦੇ ਚਿਹਰੇ ਉਤਲੇ ਪ੍ਰਭਾਵ ਦਿਖਾਈ ਨਾ ਦਿੱਤੇ। ਆਲੇ ਅਫਸੋਸ ਦੇ ਕੰਜਰ ਦੇ ਪੁੱਤੋ, ਇੱਧਰ ਸਾਡੇ ਵੀ ਧੀਆਂ ਪੁੱਤ ਮਰ ਰਹੇ ਨੇ, ਸਾਨੂੰ ਤਾਂ ਕੋਈ ਪੁੱਛਦਾ ਨਹੀਂ। ਇਹ ਤੱਤੇ ਬੋਲ ਆਖਣ ਸਮੇਂ ਡਿੱਗ ਡੋਲੇ ਖਾਂਦੇ ਜਾਗਰ ਨੂੰ ਨਾਜਰ ਨੇ ਮੋਢਿਓਂ ਫੜ ਡਿੱਗਣੋਂ ਬੋਚ ਲਿਆ, ਪਰ ਜਵਾਬ ਦੇਣ ਦੀ ਥਾਵੇਂ ਉਹ ਚੁੱਪ ਹੀ ਰਿਹਾ। ਤੂੰ ਜਾਏਂਗਾ ਸੰਸਕਾਰ ਤੇ? ਜਾਗਰ ਨੇ ਹਨੇਰੇ ਵਿੱਚ ਚੁੱਪ ਖੜੇ ਨਾਜਰ ਦੇ ਚਿਹਰੇ ਲਾਗੇ ਆਪਣਾ ਹੱਥ ਘੁਮਾ ਕੇ ਪੁੱਛਿਆ। ਮੈਂ ਕਿਉਂ ਜਾਵਾਂ? ਮੇਰੇ ਭਾਣੇ ਤਾਂ ਸਾਲਾ ਸਾਰਾ ਟੱਬਰ ਮਰ ਜੇ, ਮੈਂ ਤਾਂ ਫੇਰ ਵੀ ਨਹੀਂ ਜਾਂਦਾ। ਨਾਜਰ ਨੇ ਧੁਰ ਅੰਦਰੋਂ ਨਿਕਲੀ ਹੂਕ ਸੁਣ ਜਾਗਰ ਉੱਚੀ ਉੱਚੀ ਹੱਸਿਆ। ਮੈਨੂੰ ਪਤਾ ਤੂੰ ਨਹੀਂ ਜਾਏਗਾ, ਮੈਂ ਤਾਂ ਐਵੇਂ ਸੁੱਤੇ ਸੁਭਾਈ ਪੁੱਛ ਲਿਆ ਏ। ਜਾਗਰ ਨੇ ਨਾਜਰ ਦੇ ਮੋਢੇ ਉੱਤੇ ਹੱਥ ਰੱਖ ਆਖਿਆ। ਦੋ ਤਿੰਨ ਮਿੰਟ ਤੱਕ ਉਹ ਇੱਕ ਦੂਜੇ ਦੇ ਸਾਹਮਣੇ ਚੁੱਪਚਾਪ ਖੜੇ ਰਹੇ। ਪਿੰਡ ਦੇ ਘਰਾਂ ਵੱਲੋਂ ਕੁੱਤਿਆਂ ਦੇ ਭੌਂਕਣ ਦੀਆਂ ਆਵਾਜ਼ਾਂ ਸੁਣ ਉਹ ਦੋਵੇਂ ਚੌਕਸ ਹੋ ਗਏ। ਪਹਿਲਾਂ ਡਿੱਕ ਡੋਲੇ ਖਾਂਦਾ ਜਾਗਰ ਤੁਰਿਆ ਤੇ ਉਸ ਦੇ ਪਿੱਛੇ ਪਿੱਛੇ ਨਾਜਰ। ਪਿੰਡ ਵੜਦਿਆਂ ਜਾਗਰ ਤਾਂ ਆਪਣੇ ਘਰ ਵੱਲ ਨੂੰ ਜਾਂਦੀ ਗਲੀ ਵੱਲ ਮੁੜ ਗਿਆ, ਪਰ ਨਾਜਰ ਉੱਥੇ ਖੜਾ ਹੋ ਉਸ ਨੂੰ ਤੁਰੇ ਜਾਂਦੇ ਨੂੰ ਦੇਖਣ ਲੱਗ ਪਿਆ।
ਹਨੇਰੇ ਵਿੱਚ ਉਸ ਨੂੰ ਕੁਝ ਵੀ ਦਿਖਾਈ ਨਾ ਦਿੱਤਾ। ਹੌਲੀ ਹੌਲੀ ਦੂਰ ਹੁੰਦੀ ਜਾਂਦੀ ਜਾਗਰ ਦੀ ਪੈੜ ਚਾਲ ਸੁਣ ਹੀ ਨਾਜਰ ਉਸ ਦੇ ਕਾਫੀ ਅੱਗੇ ਚਲੇ ਜਾਣ ਬਾਰੇ ਮਹਿਸੂਸ ਕਰਦਾ ਰਿਹਾ। ਕੁਝ ਕਦਮ ਉਹ ਜਾਗਰ ਦੇ ਪਿੱਛੇ ਪਿੱਛੇ ਵੀ ਤੁਰਿਆ, ਪਰ ਮਨ ਵਿੱਚ ਕੋਈ ਖਿਆਲ ਆ ਜਾਣ ਤੇ ਉਹ ਫਿਰ ਰੁਕਿਆ। ਜਿੱਥੇ ਨਾਜਰ ਖੜਾ ਹੋਇਆ ਉਹ ਰਸਤਾ ਸਿੱਧਾ ਉਸਦੇ ਘਰ ਵੱਲ ਜਾਂਦਾ ਸੀ, ਪਰ ਆਪਣੇ ਘਰ ਜਾਣ ਲਈ ਉਸ ਸਮੇਂ ਉਸਦਾ ਮਨ ਨਾ ਮੰਨਿਆ। ਨਿਰਮਲ ਕੀ ਸੋਚੇਗੀ? ਦਾਰੂ ਪੀ ਕੇ ਘਰ ਜਾਣ ਬਾਰੇ ਸੋਚ ਨਾਜਰ ਦੇ ਪੈਰ ਆਪਣੇ ਘਰ ਵੱਲ ਨੂੰ ਨਹੀਂ ਸਗੋਂ ਦੂਸਰੇ ਪਾਸੇ ਵੱਲ ਨੂੰ ਤੁਰਨ ਲੱਗ ਪਏ। ਬਚੜੀਏ, ਮੈਂ ਤੈਨੂੰ ਕੀ ਦੱਸਾਂ ਕਿ ਮੈਂ ਅੱਜ ਕਿਉਂ ਪੀਤੀ ਹੈ। ਹੁਣ ਮੇਰੇ ਕੋਲੋਂ ਤੇਰੇ ਪੁੱਛੇ ਜਾਂਦੇ ਸਵਾਲਾਂ ਦੇ ਜਵਾਬ ਨਹੀਂ ਦੇ ਹੁੰਦੇ। ਇਸੇ ਲਈ ਤੇਰੇ ਸੌਂ ਜਾਣ ਤੋਂ ਬਾਅਦ ਹੀ ਘਰ ਆਉਣਾ ਚਾਹਣਾ। ਪਿੰਡ ਦੀ ਫਿਰਨੀ ਉੱਤੇ ਤੁਰਿਆ ਜਾ ਰਿਹਾ ਨਾਜਰ ਆਪਣੇ ਆਪ ਨਾਲ ਹੀ ਇਹ ਗੱਲਾਂ ਕਰ ਰਿਹਾ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।